ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਗੁਰੂ ਸਾਹਿਬਾਨ ਦੇ ਅਗਲੇ ਭਾਗ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੇ ਮਾਤਾ ਕ੍ਰਿਸ਼ਨਾ ਜੀ ਦੇ ਘਰ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਵਿੱਚ ਹੋਇਆ ਸੀ। ਸ੍ਰੀ ਗੁਰੂ ਹਰਰਾਏ ਜੀ ਸੰਗਤਾਂ ਵਿੱਚ ਹਮੇਸ਼ਾ ਗੁਰਬਾਣੀ ਕੀਰਤਨ ਸਰਵਣ ਕਰਦੇ। ਇਸ ਦਾ ਸਾਹਿਬਜ਼ਾਦਾ ਹਰੀਕ੍ਰਿਸ਼ਨ ਤੇ ਬੜਾ ਪ੍ਰਭਾਵ ਸੀ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਹਰ ਧਰਮ ਦੇ ਲੋਕਾਂ ਲਈ ਸੇਵਾ ਭਾਵਨਾ ਦਾ ਵੀ ਬਹੁਤ ਅਸਰ ਸੀ। ਆਪ ਜੀ ਸਾਂਝੀਵਾਲਤਾ ਦੇ ਪ੍ਰਤੀਕ ਸਨ। ਆਪ ਜੀ ਬਚਪਨ ਤੋਂ ਹੀ ਅਮੀਰ ਗਰੀਬ ਤੇ ਸਭ ਧਰਮਾਂ ਦੇ ਲੋਕਾਂ ਨੂੰ ਏਕੇ ਦੀ ਨਜ਼ਰ ਨਾਲ ਦੇਖਦੇ। ਆਪ ਜੀ ਬਾਲ ਅਵਸਥਾ ਵਿੱਚ ਹੀ ਆਪਣੇ ਪਿਤਾ ਜੀ ਨਾਲ ਸੇਵਾ ਕਰਦੇ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਿੱਖਿਆ ਵੱਲ ਬਚਪਨ ਤੋਂ ਹੀ ਧਿਆਨ ਦਿੱਤਾ ਗਿਆ। ਮਹਿਜ ਚਾਰ ਸਾਲ ਦੀ ਛੋਟੀ ਉਮਰ ਵਿੱਚ ਹੀ ਆਪ ਜੀ ਨੂੰ ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਜ਼ੁਬਾਨੀ ਯਾਦ ਹੋ ਗਏ ਸਨ। ਜਦੋਂ ਸ੍ਰੀ ਹਰਿਰਾਏ ਸਾਹਿਬ ਜੀ ਉਪਦੇਸ਼ ਦੇ ਰਹੇ ਹੁੰਦੇ ਤਾਂ ਆਪ ਜੀ ਇਹ ਵਿਚਾਰ ਬੜੇ ਧਿਆਨ ਨਾਲ ਸੁਣਦੇ, ਕੰਠ ਕਰਦੇ ਤੇ ਯਾਦ ਰੱਖਦੇ। ਆਪ ਜੀ ਕਈ ਕਈ ਘੰਟੇ ਸਿਮਰਨ ਕਰਦੇ, ਖਾਣ ਪੀਣ ਦਾ ਵੀ ਸੁੱਧ ਨਾ ਰਹਿੰਦੀ। ਇੱਕ ਸਿੱਖ ਵੱਲੋਂ ਕੀਤੀ ਗਈ ਗੁਰਤਾਗੱਦੀ ਦੀ ਪ੍ਰੀਖਿਆ ਵਿੱਚੋਂ ਵੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਸ ਹੋਏ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿਨ ਚੜ੍ਹਦੇ ਨਾਲ ਹੀ ਆਪਣੇ ਗੁਰੂ ਪਿਤਾ ਨਾਲ ਜਾ ਕੇ ਰੋਗੀਆਂ ਦੀ ਸੇਵਾ ਕਰਦੇ ਤੇ ਉਹਨਾਂ ਦਾ ਹੱਥ ਹਰ ਕੰਮ ਵਿੱਚ ਹੱਥ ਵਟਾਉਂਦੇ, ਹੱਥ ਦੇ ਕੰਮ ਦੇ ਨਾਲ ਹੱਥ ਵਟਾਉਂਦੇ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਸਫਾਖਾਨੇ ਤੇ ਦਵਾਖਾਨੇ ਜਾ ਕੇ ਰੋਗੀਆਂ ਦਾ ਇਲਾਜ ਕਰਦੇ ਤਾਂ ਆਪ ਜੀ ਦੀ ਕੋਮਲ ਛੋਹ, ਮਿੱਠੇ ਬੋਲ, ਆਤਮਿਕ, ਅਧਿਆਤਮਿਕ ਤੇ ਨੂਰਾਨੀ ਚਿਹਰੇ ਦੇਖ ਕੇ ਰੋਗੀਆਂ ਦੀ ਅੱਧੀ ਬਿਮਾਰੀ ਤਾਂ ਆਪਣੇ ਆਪ ਠੀਕ ਹੋ ਜਾਂਦੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਅਰਦਾਸ ਦੀ ਪਹਿਲੀ ਪੌੜੀ ਵਿੱਚ ਫਰਮਾਇਆ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਵਾਕਿਆ ਹੀ ਜਿਨ੍ਹਾਂ ਉੱਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਅਧਿਆਤਮਿਕ ਦ੍ਰਿਸ਼ਟੀ ਜਿਸ ਤੇ ਵੀ ਪੈ ਜਾਂਦੀ, ਉਹਨਾਂ ਦੇ ਸਭ ਦੁੱਖ ਦਰਦ ਦੂਰ ਹੋ ਜਾਂਦੇ ਹਨ, ਰੋਗ ਕੱਟੇ ਜਾਂਦੇ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਆਪ ਜੀ ਵੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਸੁਖਾਵੇ ਰੂਪ ਨੂੰ ਵਿਦਮਾਨ ਕੀਤਾ ਸੀ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੇ ਬਾਲਾ ਹਰਕ੍ਰਿਸ਼ਨ ਜੀ ਦੀ ਸੇਵਾ ਦਵਾਖਾਨੇ ਤੇ ਸਫਾਖਾਨੇ ਦੇ ਚਰਚੇ ਬਹੁਤ ਦੂਰ ਦੂਰ ਤੱਕ ਹੋਣ ਲੱਗੇ। ਦੂਰੋਂ ਦੂਰੋਂ ਲੋਕ ਇਲਾਜ ਲਈ ਤੇ ਗੁਰੂ ਜੀ ਤੇ ਬਾਲਾ ਪ੍ਰੀਤਮ ਦੇ ਦਰਸ਼ਨਾਂ ਨੂੰ ਆਉਣ ਲੱਗੇ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬਾਲ ਗੁਰੂ ਜੀ ਤੇ ਬਾਲਾ ਪ੍ਰੀਤਮ ਵੀ ਕਿਹਾ ਜਾਂਦਾ। ਵਾਹਿਗੁਰੂ ਜੀ।
ਗੁਰਤਾ ਗੱਦੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਕਾਬਲੀਅਤ ਦੇਖ ਕੇ ਸ੍ਰੀ ਗੁਰੂ ਹਰਰਾਏ ਜੀ ਨੇ ਆਪਣਾ ਅੰਤਿਮ ਸਮਾਂ ਜਾਣ ਕੇ ਅੱਠਵੇਂ ਨਾਨਕ ਦੇ ਰੂਪ ਵਿੱਚ ਗੁਰਤਾ ਗੱਦੀ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਵਿੱਚ ਆਪ ਜੀ ਨੂੰ ਸੌਂਪ ਦਿੱਤੀ। ਗੁਰਤਾ ਗੱਦੀ ਦੀ ਰਸਮ ਅਦਾ ਕੀਤੀ ਗਈ। ਸੰਗਤਾਂ ਦੇ ਇਕੱਠ ਵਿੱਚ ਗੁਰਬਾਣੀ ਦਾ ਕੀਰਤਨ ਹੋਇਆ, ਦੇਗ ਵਰਤਾਈ ਗਈ। ਉਸ ਵਕਤ ਆਪ ਜੀ ਦੀ ਉਮਰ ਮਹਿਜ਼ ਪੰਜ ਸਾਲ ਦੀ ਸੀ। ਇੰਨੀ ਛੋਟੀ ਉਮਰ ਵਿੱਚ ਆਪ ਜੀ ਨੇ ਇੰਨੀ ਵੱਡੀ ਜ਼ਿੰਮੇਵਾਰੀ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ। ਸਿੱਖ ਸੰਗਤਾਂ ਨੂੰ ਤਾਂ ਨਿਸ਼ਚਾ ਸੀ ਆਪ ਜੀ ਤੇ, ਪਰ ਆਮ ਲੋਕ ਹੈਰਾਨ ਸਨ। ਜਦੋਂ ਆਪ ਜੀ ਦਰਬਾਰ ਵਿੱਚ ਬੈਠ ਕੇ ਉਪਦੇਸ਼ ਦਿੰਦੇ ਤਾਂ ਲੋਕ ਮੰਤਰਮੁਗਧ ਹੋ ਜਾਂਦੇ ਸਨ। ਨਿਤਨੇਮ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਗੁਰਤਾ ਗੱਦੀ ਸੰਭਾਲੀ, ਕੀਰਤਪੁਰ ਸਾਹਿਬ ਵਿਖੇ ਬਹੁਤ ਰੌਣਕਾਂ ਲੱਗਣ ਲੱਗ ਗਈਆਂ ਸਨ। ਸੰਗਤਾਂ ਦੂਰ ਦੁਰਾਡੇ ਨਗਰ ਪ੍ਰਾਂਤਾਂ ਤੋਂ ਆਉਣ ਲੱਗ ਗਈਆਂ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਰੋਜ਼ ਸਵੇਰੇ ਉੱਠਦੇ, ਇਸ਼ਨਾਨ ਕਰਦੇ, ਨਿਤਨੇਮ ਦਾ ਪਾਠ ਕਰਕੇ ਤੇ ਸਿਮਰਨ ਵਿੱਚ ਜੁੜ ਜਾਂਦੇ। ਫਿਰ ਦਰਬਾਰ ਵਿੱਚ ਆਉਂਦੇ, ਕੀਰਤਨ ਉਪਰੰਤ ਸੰਗਤਾਂ ਨੂੰ ਉਪਦੇਸ਼ ਦਿੰਦੇ। ਆਪ ਜੀ ਦਾ ਉਪਦੇਸ਼ ਦੇਣ ਦਾ ਢੰਗ ਇੰਨਾ ਪ੍ਰਭਾਵਸ਼ਾਲੀ ਸੀ ਕਿ ਸਾਰੀ ਸੰਗਤ ਮੰਤਰਮੁਗਧ ਹੋ ਜਾਂਦੀ। ਇਸ ਤੋਂ ਬਾਅਦ ਆਪ ਜੀ ਦਵਾਖਾਨੇ ਜਾਂਦੇ, ਜਿੱਥੇ ਬੜੇ ਸਿਆਣੇ ਤੇ ਤਜਰਬੇਕਾਰ ਹਕੀਮ ਰੱਖੇ ਹੋਏ ਸਨ। ਦਵਾ ਦਾਰੂ ਦੇ ਨਾਲ ਨਾਲ ਰੋਗੀਆਂ ਦਾ ਹਾਲ ਚਾਲ ਪੁੱਛਦੇ। ਆਪ ਜੀ ਦੇ ਮਿੱਠੇ ਬੋਲ, ਕੋਮਲ ਛੋਹ ਤੇ ਪਿਆਰ ਨਾਲ ਭਰੀ ਨਜ਼ਰ ਨਾਲ ਰੋਗੀ ਅਰੋਗ ਹੋ ਜਾਂਦੇ। ਇਸ ਤਰ੍ਹਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਸ ਦਿੱਲੀ ਤੱਕ ਫੈਲ ਗਿਆ। ਇਸ ਤਰ੍ਹਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਸ ਦਿੱਲੀ ਤੱਕ ਫੈਲ ਗਿਆ। ਬਹੁਤ ਸਾਰੇ ਮੁਸਲਮਾਨ ਵੀ ਆਪ ਜੀ ਦੇ ਕਾਇਲ ਹੋ ਗਏ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਰਾਮ ਰਾਏ, ਜਿਨ੍ਹਾਂ ਨੂੰ ਉਹਨਾਂ ਦੇ ਪਿਤਾ ਨੇ ਤਿਆਗ ਦਿੱਤਾ ਸੀ, ਕਿਉਂਕਿ ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੁਰਬਾਣੀ ਤੁਕ ਨੂੰ ਔਰੰਗਜ਼ੇਬ ਤੇ ਆਪਣਾ ਪ੍ਰਭਾਵ ਪਾਉਣ ਲਈ ਉਸ ਦੇ ਸਾਹਮਣੇ ਤਰੋੜ ਮਰੋੜ ਕੇ ਪੇਸ਼ ਕੀਤਾ ਸੀ, ਉਹ ਵੀ ਉਸ ਵਕਤ ਦਿੱਲੀ ਵਿੱਚ ਸੀ। ਉਹਨੂੰ ਬਾਲਾ ਪ੍ਰੀਤਮ ਨਾਲ ਈਰਖਾ ਹੋਣ ਲੱਗੀ। ਉਸਨੇ ਮਸੰਦਾਂ ਰਾਹੀਂ ਦੂਰ ਦੂਰ ਤੱਕ ਸੁਨੇਹੇ ਭੇਜ ਦਿੱਤੇ ਕਿ ਗੁਰਤਾ ਗੱਦੀ ਰਾਮ ਰਾਏ ਨੂੰ ਮਿਲੀ ਹੈ। ਇਸ ਲਈ ਸੰਗਤਾਂ ਦੀ ਭੇਟਾ ਰਾਮ ਰਾਏ ਕੋਲੇ ਆਉਣ ਲੱਗੀ। ਕੁਝ ਅੱਧੀ ਭੇਟਾ ਮਸੰਦ ਰੱਖ ਲੈਂਦੇ, ਜਿਸ ਨਾਲ ਮਸੰਦ ਵੀ ਬੇਈਮਾਨ ਹੋ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਮਸੰਦਾਂ ਦੀ ਬੇਈਮਾਨੀ ਸਿਖਰ ਤੇ ਪਹੁੰਚ ਗਈ। ਇਸ ਕਰਕੇ ਦਸਵੇਂ ਪਾਤਸ਼ਾਹ ਜੀ ਨੇ ਇਹ ਮਸੰਦਾਂ ਦੀ ਵਿਚੋਲਗਿਰੀ ਖਤਮ ਕਰ ਦਿੱਤੀ। ਸੰਗਤਾਂ ਨਾਲ ਸਿੱਧੇ ਰਿਸ਼ਤੇ ਕਾਇਮ ਕੀਤੇ ਜਾਣ ਲੱਗੇ। ਰਾਮ ਰਾਏ ਨੇ ਦੂਜੀ ਗਲਤੀ ਇਹ ਕੀਤੀ, ਔਰੰਗਜ਼ੇਬ ਨੂੰ ਉਕਸਾਇਆ ਕਿ ਮੇਰੇ ਨਾਲ ਵਧੀਕੀ ਕੀਤੀ ਗਈ ਹੈ, ਗੁਰਤਾ ਗੱਦੀ ਮੇਰੇ ਛੋਟੇ ਭਰਾ ਨੂੰ ਦਿੱਤੀ ਗਈ ਹੈ। ਪਹਿਲਾਂ ਤਾਂ ਔਰੰਗਜ਼ੇਬ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਇੱਥੇ ਗੁਰਿਆਈ ਕਰ, ਉਸ ਨੂੰ ਪੰਜਾਬ ਉਹਨਾਂ ਨੂੰ ਪੰਜਾਬ ਰਹਿਣ ਦੇ। ਪਰ ਜਦੋਂ ਰਾਮ ਰਾਏ ਨੇ ਪੂਰਾ ਜ਼ੋਰ ਲਾਇਆ, ਫਿਰ ਔਰੰਗਜ਼ੇਬ ਨੂੰ ਵੀ ਪਤਾ ਲੱਗਿਆ ਕਿ ਪੰਥ ਦਿਨੋਂ ਦਿਨ ਅੱਗੇ ਵਧ ਰਿਹਾ ਹੈ, ਕੱਲ੍ਹ ਨੂੰ ਸਾਡੇ ਲਈ ਵੀ ਖਤਰਾ ਹੋ ਸਕਦਾ, ਕਿਉਂ ਨਾ ਇਹਨਾਂ ਨੂੰ ਆਪਸ ਵਿੱਚ ਲੜਾਇਆ ਜਾਵੇ।
ਇਸ ਲਈ ਔਰੰਗਜ਼ੇਬ ਨੇ ਆਪਣੇ ਅਹਿਲਕਾਰਾਂ ਹੁਕਮ ਦਿੱਤਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਲਿਆਂਦਾ ਜਾਵੇ, ਪਰ ਬਾਲ ਗੁਰੂ ਨੇ ਔਰੰਗਜ਼ੇਬ ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ। ਤਾਂ ਔਰੰਗਜ਼ੇਬ ਨੇ ਰਾਜਾ ਜੈਰਾਮ ਸਿੰਘ, ਜੋ ਗੁਰੂ ਘਰ ਦਾ ਸ਼ਰਧਾਲੂ ਸੀ, ਨੂੰ ਬੁਲਾਉਣ ਲਈ ਕਿਹਾ ਕਿ ਦਿੱਲੀ ਦੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਦੀਆਂ ਚਾਹਵਾਨ ਹਨ। ਰਾਜਾ ਜੈ ਸਿੰਘ ਨੇ ਔਰੰਗਜ਼ੇਬ ਦੀ ਗੱਲ ਮੰਨਣ ਲਈ ਦੋ ਸ਼ਰਤਾਂ ਰੱਖੀਆਂ। ਇੱਕ ਤਾਂ ਗੁਰੂ ਸਾਹਿਬ ਮੇਰੇ ਘਰ ਵਿੱਚ ਠਹਿਰਨਗੇ, ਦੂਜਾ ਹਕੂਮਤ ਵੱਲੋਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ। ਔਰੰਗਜ਼ੇਬ ਨੇ ਰਾਜਾ ਜੈ ਸਿੰਘ ਦੀਆਂ ਦੋਵੇਂ ਸ਼ਰਤਾਂ ਮੰਨ ਲਈਆਂ। ਗੁਰੂ ਜੀ ਗੁਰੂ ਜੀ ਨੂੰ ਔਰੰਗਜ਼ੇਬ ਵੱਲੋਂ ਦਿੱਲੀ ਬੁਲਾਉਣਾ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਔਰੰਗਜ਼ੇਬ ਵੱਲੋਂ ਦਿੱਲੀ ਬੁਲਾਉਣ ਦਾ ਸੁਣ ਕੇ ਰਾਮ ਰਾਏ ਇਹ ਸੋਚ ਕੇ ਖੁਸ਼ ਹੋ ਗਿਆ ਕਿ ਜੇ ਅਗਰ ਗੁਰੂ ਹਰਕ੍ਰਿਸ਼ਨ ਜੀ ਆਏ ਤਾਂ ਗੁਰੂ ਪਿਤਾ ਰਾਮ ਰਾਏ ਦੇ ਹੁਕਮ ਅਦੁੱਲੀ ਹੋਊ, ਕਿਉਂਕਿ ਉਹਨਾਂ ਦੇ ਹੁਕਮ ਸੀ ਮਲੇਛ ਦੇ ਮੱਥੇ ਨਹੀਂ ਲੱਗਣਾ। ਇਸ ਗੱਲ ਤੇ ਸੰਗਤਾਂ ਨੂੰ ਭੜਕਾ ਸਕਦਾ, ਜੇ ਨਾ ਆਏ ਤਾਂ ਔਰੰਗਜ਼ੇਬ ਨੂੰ ਬਾਲ ਗੁਰੂ ਖਿਲਾਫ ਭੜਕਾ ਸਕਦਾ। ਰਾਜਾ ਜੈ ਸਿੰਘ ਨੇ ਆਪਣੇ ਦੂਤ ਪਰਸਰਾਮ ਨੂੰ ਘੋੜੇ, ਡੋਲੇ, ਰੱਥ ਤੇ ਕਈ ਤਰ੍ਹਾਂ ਦੇ ਸਾਜ਼ੋ ਸਮਾਨ ਸਮੇਤ ਗੁਰੂ ਸਾਹਿਬ ਨੂੰ ਲੈਣ ਭੇਜ ਦਿੱਤਾ। ਇਹ ਸੁਣ ਕੇ ਸੰਗਤਾਂ ਤੇ ਨਗਰ ਨਿਵਾਸੀ ਮਾਯੂਸ ਹੋ ਗਏ, ਕਿਉਂਕਿ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਬੁਲਾ ਕੇ ਹਕੂਮਤ ਨੇ ਸ਼ਹੀਦ ਕਰ ਦਿੱਤਾ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦਿੱਲੀ ਬੁਲਾ ਕੇ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਸੀ। ਕੀਰਤਪੁਰ ਸਾਹਿਬ ਵਿਖੇ ਪਰਿਵਾਰ ਤੇ ਸਿੰਘਾਂ ਵੱਲੋਂ ਹਾਲੇ ਸਲਾਹ ਕੀਤੀ ਜਾ ਰਹੀ ਸੀ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬੜੀ ਦਲੇਰੀ ਨਾਲ ਆਪਣਾ ਫੈਸਲਾ ਸੁਣਾ ਦਿੱਤਾ ਕਿ ਅਸੀਂ ਦਿੱਲੀ ਜਾਵਾਂਗੇ, ਪਰ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ। ਗੁਰੂ ਜੀ ਦਾ ਕਹਿਣਾ ਸੀ ਕਿ ਸੰਗਤਾਂ ਨੂੰ ਦਰਸ਼ਨ ਦੇਣ ਜ਼ਰੂਰ ਜਾਵਾਂਗੇ, ਸਾਡਾ ਕੰਮ ਹੈ ਸੰਗਤਾਂ ਨੂੰ ਉਪਦੇਸ਼ ਦੇਣਾ, ਦੀਨ ਦੁਨੀਆ ਦੁਖੀਆ ਦੀ ਸੇਵਾ ਕਰਨਾ, ਸਾਡਾ ਜਾਣਾ ਅਕਾਲ ਪੁਰਖ ਦਾ ਹੁਕਮ ਹੈ। ਫਰਵਰੀ ਸੋਲਾਂ ਸੌ ਚੌਂਹਠ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਨੂੰ ਰਵਾਨਾ ਹੋਏ। ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਤੇ ਫੌਜੀ ਜਵਾਨਾਂ ਦੀ ਟੁਕੜੀ ਨਾਲ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਰਸਤੇ ਵਿੱਚ ਦਿਆਲਪੁਰਾ ਵਿਖੇ ਰੁਕ ਕੇ ਆਪਣੀ ਭੈਣ ਨੂੰ ਮਿਲੇ। ਵਿਸਾਖੀ ਦਾ ਪੁਰਬ ਨੇੜੇ ਹੋਣ ਕਰਕੇ ਦੂਰ ਦੁਰਾਡੇ ਪ੍ਰਾਂਤਾਂ ਕਾਬਲ, ਪਿਸ਼ਾਵਰ, ਕਸ਼ਮੀਰ ਤੇ ਦਹਾਕੇ ਆਦਿ ਤੋਂ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਸਨ। ਅੰਬਾਲੇ ਦੇ ਨੇੜੇ ਆਪ ਜੀ ਕੁਝ ਦਿਨਾਂ ਲਈ ਪ੍ਰਚਾਰ ਲਈ ਠਹਿਰੇ। ਇੱਥੇ ਆ ਕੇ ਆਪ ਜੀ ਨੇ ਕੁਝ ਸਿੱਖਾਂ ਨੂੰ ਛੱਡ ਕੇ ਬਾਕੀ ਸਭ ਨੂੰ ਵਾਪਸ ਪਰਤ ਜਾਣ ਦੇ ਉਦੇਸ਼ ਦਿੱਤੇ। ਇੱਥੇ ਰਹਿ ਕੇ ਆਪ ਜੀ ਨੇ ਕੁਝ ਦਿਨ ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਧਰਮ ਤੇ ਗੁਰਬਾਣੀ ਦਾ ਪ੍ਰਚਾਰ ਕੀਤਾ। ਆਪ ਜੀ ਨੇ ਮਿੱਠੇ ਆਪ ਜੀ ਦੇ ਮਿੱਠੇ ਬੋਲਾਂ ਤੇ ਗਿਆਨ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੀਆਂ ਸੰਗਤਾਂ ਗੁਰੂ ਘਰ ਨਾਲ ਜੁੜ ਗਈਆਂ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਅੰਬਾਲੇ ਤੋਂ ਚੱਲੇ ਤਾਂ ਆਪ ਜੀ ਦੇ ਨਾਲ ਮਾਤਾ ਸੁਲੱਖਣੀ ਜੀ ਤੇ ਭਾਈ ਦਰਗਾਹ ਮੱਲ ਜੀ, ਭਾਈ ਦਿਆਲ ਦਾਸ ਜੀ ਤੇ ਭਾਈ ਗੁਰਦਿੱਤਾ ਜੀ ਤੋਂ ਇਲਾਵਾ ਕੁਝ ਹੋਰ ਸਿੱਖ ਸਨ। ਆਪ ਜੀ ਦਾ ਆਉਣਾ ਸੁਣ ਕੇ ਦੂਰ ਦੂਰੋਂ ਸੰਗਤਾਂ ਦਰਸ਼ਨਾਂ ਨੂੰ ਆਉਣ ਲੱਗੀਆਂ। ਕੁਰੂਕਸ਼ੇਤਰ ਤੋਂ ਕਈ ਪੰਡਤ ਤੇ ਵਿਦਵਾਨ ਆਪ ਜੀ ਦੇ ਨਾਲ ਗਿਆਨ ਚਰਚਾ ਕਰਨ ਆਏ।
ਇੱਥੋਂ ਚੱਲ ਕੇ ਆਪ ਜੀ ਬਰਦਪੁਰ, ਕੜਾ, ਮਾਨਕਪੁਰ, ਸੋਨੀਪਤ ਆਦਿ ਥਾਵਾਂ ਤੋਂ ਹੁੰਦੇ ਹੋਏ ਇੱਕ ਦੋ ਹਫ਼ਤਿਆਂ ਵਿੱਚ ਦਿੱਲੀ ਪਹੁੰਚ ਗਏ। ਰਾਜਾ ਜੈ ਸਿੰਘ ਨੇ ਆਪ ਜੀ ਦਾ ਬਹੁਤ ਨਿੱਘਾ ਸਵਾਗਤ ਕੀਤਾ। ਰਾਜਾ ਜੈ ਸਿੰਘ, ਉਸ ਦੇ ਪੁੱਤਰ, ਰਾਣੀਆਂ, ਕਈ ਵਜ਼ੀਰ ਆਪ ਜੀ ਦੇ ਸਵਾਗਤ ਲਈ ਆਏ। ਜੋ ਰਾਜਾ ਜੈ ਸਿੰਘ ਨੇ ਆਪ ਜੀ ਦਾ ਸਵਾਗਤ ਭੇਟ ਕੀਤੀਆਂ, ਉਹ ਗਰੀਬਾਂ ਵਿੱਚ ਵੰਡ ਦਿੱਤੀਆਂ ਗਈਆਂ। ਗੁਰੂ ਜੀ ਨੂੰ ਦਿੱਲੀ ਦੀਆਂ ਸੰਗਤਾਂ ਦਾ ਮਿਲਣ ਆਉਣਾ। ਰਾਜਾ ਜੈ ਸਿੰਘ ਨੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਠਹਿਰਨ ਦਾ ਪ੍ਰਬੰਧ ਇੱਕ ਬੰਗਲੇ ਵਿੱਚ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਬੰਗਲਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਜਦੋਂ ਦਿੱਲੀ ਦੀਆਂ ਸੰਗਤਾਂ ਨੂੰ ਬਾਲ ਗੁਰੂ ਸ੍ਰੀ ਹਰਕ੍ਰਿਸ਼ਨ ਜੀ ਦੇ ਦਿੱਲੀ ਪਹੁੰਚਣ ਦੀ ਖਬਰ ਮਿਲੀ ਤਾਂ ਸੰਗਤਾਂ ਹੁੰਮ ਹੁਮਾ ਕੇ ਆਪ ਜੀ ਦੇ ਦਰਸ਼ਨਾਂ ਨੂੰ ਪੁੱਜਣ ਲੱਗੀਆਂ। ਗੁਰੂ ਦਰਬਾਰ ਲੱਗਣ ਲੱਗਾ, ਗੁਰਬਾਣੀ ਕੀਰਤਨ ਹੁੰਦਾ, ਗੁਰੂ ਜੀ ਉਪਦੇਸ਼ ਦਿੰਦੇ, ਗਿਆਨ ਚਰਚਾ ਹੁੰਦੀ। ਔਰੰਗਜ਼ੇਬ ਨੂੰ ਆਪ ਜੀ ਦੇ ਆਉਣ ਦੀ ਖਬਰ ਮਿਲੀ ਗਈ। ਜਦ ਔਰੰਗਜ਼ੇਬ ਜੀ ਨੇ ਗੁਰੂ ਜੀ ਦਾ ਇੰਨਾ ਜਸ ਸੁਣਿਆ ਤਾਂ ਉਹ ਵੀ ਬੇਸਬਰੀ ਨਾਲ ਗੁਰੂ ਜੀ ਨੂੰ ਮਿਲਣ ਦੀ ਦਾ ਇੰਤਜ਼ਾਰ ਕਰਨ ਲੱਗੇ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਔਰੰਗਜ਼ੇਬ ਨੂੰ ਮਿਲਣ ਨਹੀਂ ਗਏ ਤਾਂ ਔਰੰਗਜ਼ੇਬ ਖੁਦ ਆਪ ਜੀ ਨੂੰ ਮਿਲਣ ਗਏ। ਗੁਰੂ ਜੀ ਨੇ ਸੁਨੇਹਾ ਭੇਜ ਦਿੱਤਾ ਕਿ ਅਸੀਂ ਫਕੀਰ ਹਾਂ, ਗਰੀਬ ਤੇ ਦੀਨ ਦੁਖੀਆ ਨਾਲ ਵਾਹ ਹੈ, ਬਾਦਸ਼ਾਹ ਨਾਲ ਸਾਡਾ ਕੀ ਕੰਮ। ਦਿੱਲੀ ਆ ਕੇ ਆਪ ਜੀ ਰੋਗੀਆਂ ਦਾ ਇਲਾਜ ਕਰਨ ਲੱਗੇ। ਕੁਝ ਆਪ ਜੀ ਦਵਾਈ, ਕੁਝ ਆਪ ਜੀ ਦੇ ਆਤਮਿਕ ਅਤੇ ਅਧਿਆਤਮਿਕ ਵਿਚਾਰ, ਆਪ ਜੀ ਦਾ ਬੋਲ ਚਾਲ ਦਾ ਢੰਗ, ਰੋਗੀ ਬਿਲਕੁਲ ਠੀਕ ਹੋ ਜਾਂਦਾ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਫੈਲ ਗਈ। ਔਰੰਗਜ਼ੇਬ ਦੇ ਦਰਬਾਰ ਵਿੱਚ ਵੀ ਗੁਰੂ ਜੀ ਦੀ ਵਡਿਆਈ ਹੋਣ ਲੱਗ ਗਈ, ਜਿਸ ਤੇ ਰਾਮ ਰਾਏ ਦੁਖੀ ਹੋ ਗਿਆ ਤੇ ਉਲਟੇ ਸਿੱਧੇ ਬੋਲ ਬੋਲਣ ਲੱਗਾ। ਤਾਂ ਦਰਬਾਰੀ ਨੇ ਕਿਹਾ, ਤੇਰਾ ਕੰਮ ਆਪਣੀ ਤਾਰੀਫ ਕਰਾਉਣ ਵਾਸਤੇ ਹੁੰਦੇ ਨੇ, ਪਰ ਗੁਰੂ ਜੀ ਤਾਂ ਸਾਰੀ ਲੋਕਾਈ ਨੂੰ ਸੁੱਖ ਦੇ ਰਹੇ ਹਨ ਤੇ ਭਲਾਈ ਕਰਦੇ ਹਨ। ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਤਾਂ ਔਰੰਗਜ਼ੇਬ ਦਾ ਤੌਖਲਾ ਹੋਰ ਵੱਧ ਗਿਆ। ਉਸਨੇ ਆਪਣੇ ਪੁੱਤਰ ਨੂੰ ਇੱਕ ਚਿੱਠੀ, ਜਿਸ ਵਿੱਚ ਮਿਲਣ ਦੀ ਬੇਨਤੀ ਤੇ ਸੁਗਾਤਾਂ ਦੇ ਕੇ ਇੱਕ ਥਾਲ ਵਿੱਚ ਹੀਰੇ ਜਵਾਹਰਾਤ ਤੇ ਇੱਕ ਥਾਲ ਵਿੱਚ ਫਕੀਰੀ ਦਾ ਚੋਲਾ ਭੇਜਿਆ। ਗੁਰੂ ਜੀ ਨੇ ਹੀਰੇ ਜਵਾਹਰਾਤ ਵਾਪਸ ਕਰ ਕਰਤੇ ਤੇ ਫਕੀਰੀ ਚੋਲਾ ਰੱਖ ਲਿਆ, ਪਰ ਮਿਲਣ ਤੋਂ ਨਾ ਕਰ ਦਿੱਤੀ। ਰਾਮ ਰਾਏ ਦੇ ਵਾਅਦੇ ਬਾਰੇ ਉਹਨਾਂ ਨੇ ਕਿਹਾ ਕਿ ਗੁਰਬਾਣੀ ਵਿਰਾਸਤ ਜਾਂ ਜੱਦੀ ਮਲਕੀਅਤ ਨਹੀਂ। ਗੁਰੂ ਨਾਨਕ ਸਾਹਿਬ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਛੱਡ ਕੇ ਇੱਕ ਸੇਵਕ ਸਿੱਖ ਨੂੰ ਬਖਸ਼ੀ ਸੀ। ਦੂਜੇ ਪਾਤਸ਼ਾਹ ਨੇ ਆਪਣੀ ਬੇਟੀ ਦੇ ਜੇਠ ਅਮਰਦਾਸ ਜੀ ਨੂੰ ਦਿੱਤੀ। ਸ੍ਰੀ ਗੁਰੂ ਅਮਰਦਾਸ ਜੀ ਨੇ ਪੁੱਤਰਾਂ ਨੂੰ ਛੱਡ ਕੇ ਆਪਣੇ ਜਵਾਈ ਭਾਈ ਜੇਠਾ ਜੀ ਨੂੰ ਤੇ ਰਾਮਦਾਸ ਨੇ ਛੋਟੇ ਪੁੱਤਰ ਨੂੰ ਛੇਵੇਂ ਪਾਤਸ਼ਾਹ ਨੇ ਆਪਣੇ ਪੋਤਰੇ ਨੂੰ ਦਿੱਤੀ।
ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਕਿਹਾ ਕਿ ਸਿੱਖੀ ਵਿੱਚ ਇਹ ਅਨੋਖੀ ਗੱਲ ਨਹੀਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਬਾਣੀ ਪਲਟਣ ਕਰਕੇ ਗੁਰੂ ਪਿਤਾ ਜੀ ਨੇ ਉਹਨਾਂ ਦਾ ਤਿਆਗ ਕਰ ਦਿੱਤਾ। ਇਹ ਕੋਈ ਵਧੀਕੀ ਜਾਂ ਬੇਇਨਸਾਫੀ ਨਹੀਂ ਹੈ। ਗੁਰੂ ਸਾਹਿਬ ਜੀ ਦੀ ਚੋਣ ਸਹੀ ਹੈ। ਔਰੰਗਜ਼ੇਬ ਨੂੰ ਯਕੀਨ ਹੋ ਗਿਆ ਕਿ ਇਸ ਲਈ ਰਾਮ ਰਾਏ ਦੀ ਅਰਜ਼ੀ ਖਾਰਜ ਹੋ ਗਈ। ਕਿਹਾ ਕਿ ਹਕੂਮਤ ਕਿਸੇ ਨੂੰ ਗੁਰਿਆਈ ਨਹੀਂ ਦੇ ਸਕਦੀ, ਨਾ ਸੰਗਤਾਂ ਨੂੰ ਕਹਿ ਸਕਦੇ ਹਾਂ ਇਸ ਨੂੰ ਗੁਰੂ ਮੰਨੋ ਜਾਂ ਇਸ ਨੂੰ ਨਾ ਮੰਨੋ। ਜੋ ਚੋਣ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਕਰ ਗਏ, ਉਹਨਾਂ ਨੂੰ ਬਦਲਣਾ ਹਕੂਮਤ ਦੇ ਹੱਥ ਵਿੱਚ ਨਹੀਂ ਹੈ। ਦਿੱਲੀ ਵਿੱਚ ਮਹਾਂਮਾਰੀ ਦਾ ਫੈਲਣਾ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਗਏ, ਉਸ ਸਮੇਂ ਵਿੱਚ ਹੀ ਦਿੱਲੀ ਵਿੱਚ ਮਹਾਂਮਾਰੀ ਫੈਲ ਗਈ। ਦਿਨ ਬ ਦਿਨ ਭਿਆਨਕ ਬਿਮਾਰੀ ਭਿਆਨਕ ਰੂਪ ਧਾਰਨ ਕਰ ਰਹੀ ਸੀ। ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਮਰ ਗਏ, ਕੁਝ ਨੇਤਰਹੀਣ ਤੇ ਬਦਸੂਰਤ ਹੋ ਗਏ। ਛੂਤ ਦੀ ਬਿਮਾਰੀ ਹੋਣ ਕਰਕੇ ਕਈ ਲੋਕ ਆਪਣੇ ਬਿਮਾਰ ਰਿਸ਼ਤੇਦਾਰਾਂ ਨੂੰ ਛੱਡ ਕੇ ਚਲੇ ਗਏ ਸਨ। ਆਪ ਜੀ ਨੇ ਬੇਸਹਾਰਾ ਤੇ ਮੌਤ ਨਾਲ ਜੂਝਣ ਵਾਲੇ ਬਿਮਾਰਾਂ ਦੀ ਸੇਵਾ ਦਾ ਜ਼ਿੰਮਾ ਚੁੱਕ ਲਿਆ। ਬਸਤੀਆਂ ਵਿੱਚ ਹਰ ਘਰ ਜਾ ਕੇ ਗੁਰੂ ਸਾਹਿਬ ਜੀ ਆਪ ਦਵਾ ਦਾਰੂ ਕਰਦੇ ਤੇ ਰੋਗੀਆਂ ਦੀ ਸੇਵਾ ਸੰਭਾਲ ਕਰਦੇ। ਸਾਰੀ ਦਿੱਲੀ ਵਿੱਚ ਇਹ ਧੂਣੀ ਗੂੰਜਣੀ ਸ਼ੁਰੂ ਹੋ ਗਈ। ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਜਿਸ ਬੰਗਲੇ ਵਿੱਚ ਠਹਿਰੇ, ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆ ਕੇ ਆਪਣੇ ਤਨ ਮਨ ਦਾ ਰੋਗ ਕੱਟਣ ਲਈ ਮੱਥਾ ਟੇਕਣ ਲੱਗੇ। ਜੋ ਆਪਣੇ ਪਰਿਵਾਰ ਨੂੰ ਛੱਡ ਕੇ ਗਏ ਸੀ, ਉਹ ਵਾਪਸ ਪਰਤਣ ਲੱਗੇ। ਭਾਈ ਨੰਦ ਲਾਲ ਪੁਰੀ ਲਿਖਦੇ ਹਨ ਕਿ ਸ੍ਰੀ ਹਰਕ੍ਰਿਸ਼ਨ ਜੀ ਜੀ ਸੇਵਾ ਦੇ ਪੁੰਜ ਤੇ ਰਹਿਮਤਾਂ ਦੇ ਭੰਡਾਰ ਸਨ। ਉਹਨਾਂ ਨੂੰ ਅਕਾਲ ਪੁਰਖ ਨੇ ਆਪਣੇ ਸਭ ਪਿਆਰਿਆਂ ਤੋਂ ਵੱਧ ਸਲਾਹਿਆ ਹੈ। ਗੁਰੂ ਜੀ ਜਦੋਂ ਦਵਾਖਾਨੇ ਤੇ ਲੋਕਾਂ ਦੇ ਘਰੋਂ ਘਰੀ ਸੇਵਾ ਕਰਕੇ ਆਉਂਦੇ ਤਾਂ ਬਹੁਤ ਥੱਕ ਜਾਂਦੇ, ਪਰ ਨਿਤਨੇਮ ਤੇ ਪਾਠ ਕੀਰਤਨ ਵਿੱਚ ਕਦੇ ਨਾਗਾ ਨਹੀਂ ਪਾਇਆ। ਜਿਵੇਂ ਹੀ ਰੋਗ ਵੱਧ ਫੈਲਦਾ, ਆਪ ਜੀ ਨੇ ਰੋਗੀਆਂ ਦੀ ਦਵਾ ਦਾਰੂ ਤੇ ਸੇਵਾ ਦਾ ਸਮਾਂ ਵੀ ਵਧਾ ਦਿੱਤਾ। ਗੁਰੂ ਜੀ ਨੇ ਦਿੱਲੀ ਤੇ ਪੋਂਗਲ ਇਲਾਕਿਆਂ ਵਿੱਚ ਘੁੰਮ-ਘੁੰਮ ਕੇ ਲੋਕਾਂ ਨੂੰ ਰੱਬ ਨਾਲ ਜੋੜਨ ਲਈ ਪ੍ਰੇਰਿਤ ਕੀਤਾ। ਆਪਣਾ ਆਲਾ ਦੁਆਲਾ ਸਾਫ਼ ਕਰਨ ਲਈ ਕਹਿੰਦੇ। ਹਵੇਲੀ ਛੱਡ ਕੇ ਸਾਰਾ ਦਿਨ ਰੋਗੀਆਂ ਦੀ ਦਵਾ ਦਾਰੂ ਤੇ ਸੇਵਾ ਕਰਦੇ। ਸੰਗਤਾਂ ਨੂੰ ਡਰ ਸੀ ਕਿ ਕਿਤੇ ਗੁਰੂ ਜੀ ਬਿਮਾਰ ਨਾ ਹੋ ਜਾਣ। ਸੰਗਤਾਂ ਮਨਾ ਵੀ ਕਰਦੀਆਂ ਇੰਨਾ ਜਗ੍ਹਾ ਤੇ ਜਾਣ ਤੋਂ, ਪਰ ਆਪ ਜੀ ਹਮੇਸ਼ਾ ਸੇਵਾ ਵਿੱਚ ਜੁਟ ਰਹਿੰਦੇ। ਅਖੀਰ ਉਹੀ ਹੋਇਆ, ਗੁਰੂ ਜੀ ਨੂੰ ਬੁਖਾਰ ਹੋ ਗਿਆ। ਮਾਤਾ ਜੀ ਫਿਕਰ ਕਰਨ ਲੱਗੇ। ਆਪ ਜੀ ਨੇ ਉਪਦੇਸ਼ ਦਿੱਤਾ ਕਿ ਉਸ ਅਕਾਲ ਪੁਰਖ ਵੱਲ ਧਿਆਨ ਲਾਓ, ਸਭ ਦੁੱਖ ਦੁੱਖ ਦੂਰ ਹੋ ਜਾਣਗੇ। ਦੋ ਦਿਨ ਵਿੱਚ ਹੀ ਚੇਤਕ ਨੇ ਪਿਆ ਭਿਆਨਕ ਰੂਪ ਧਾਰਨ ਕਰ ਲਿਆ। ਜਦੋਂ ਗੁਰੂ ਜੀ ਦੇ ਠੀਕ ਹੋਣ ਦੀ ਆਸ ਨਾ ਰਹੀ ਤਾਂ ਸਿੰਘ ਸੰਗਤਾਂ ਨੂੰ ਫਿਕਰ ਪੈ ਗਿਆ, ਹੁਣ ਸਿੱਖ ਧਰਮ ਦੀ ਅਗਵਾਈ ਕੌਣ ਕਰੇਗਾ? ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਪਾਠ ਕੀਤਾ ਤੇ ਕੀਰਤਨ ਕਰਕੇ ਲੌਂਡੇ ਵੇਲੇ ਜਮਨਾ ਦੇ ਕੰਢੇ ਡੇਰੇ ਲਾਏ। ਮਾਤਾ ਜੀ ਕੋਲੇ ਬੈਠੇ ਸਨ, ਤਾਪ ਚੜਿਆ ਹੋਇਆ ਸੀ, ਪਰ ਆਪ ਜੀ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਵਿੱਚ ਮਗਨ ਸਨ।
ਆਪ ਜੀ ਦੇ ਹੁਕਮ ਅਨੁਸਾਰ ਕੋਈ ਸਿੱਖ ਤੰਬੂ ਵਿੱਚ ਨਹੀਂ ਆ ਸਕਦਾ ਸੀ, ਸਭ ਬਾਹਰੋਂ ਹੀ ਹਾਲ ਚਾਲ ਪੁੱਛਦੇ ਸਨ। ਆਪ ਜੀ ਦੀ ਸਿਹਤ ਦੋ ਦਿਨ ਵਿੱਚ ਬਹੁਤ ਖਰਾਬ ਹੋ ਗਈ ਸੀ। ਗੁਰੂ ਜੀ ਨੇ ਆਪਣਾ ਸਮਾਂ ਨੇੜੇ ਜਾਣ ਕੇ ਇਸ ਹਾਲਤ ਵਿੱਚ ਵੀ ਸੰਗਤਾਂ ਨੂੰ ਦਰਸ਼ਨ ਦਿੱਤੇ। ਜਦੋਂ ਸਿੱਖ ਸੰਗਤਾਂ ਨੇ ਦਰਸ਼ਨਾਂ ਤੋਂ ਬਾਅਦ ਗੁਰੂ ਜੀ ਦੀ ਗੁਰਤਾ ਗੱਦੀ ਦੇ ਵਾਰਸ ਨੌਵੇਂ ਨਾਨਕ ਬਾਰੇ ਪੁੱਛਿਆ ਤਾਂ ਹਰਕ੍ਰਿਸ਼ਨ ਸਾਹਿਬ ਨੇ ਬਾਬਾ ਬਕਾਲਾ ਦਾ ਨਾਮ ਲਿਆ, ਮਤਲਬ ਕਿ ਗੁਰਤਾ ਗੱਦੀ ਦੇ ਵਾਰਸ ਨੌਵੇਂ ਗੁਰੂ ਬਾਬਾ ਬਕਾਲਾ ਵਿੱਚ ਹਨ। ਗੁਰੂ ਜੀ ਨੇ ਆਪਣੇ ਕੋਲੇ ਭਾਈ ਗੁਰਦਿੱਤਾ ਜੀ, ਜੋ ਕਿ ਬਾਬਾ ਬੁੱਢਾ ਜੀ ਦੇ ਵੰਸ਼ ਵਿੱਚੋਂ ਸਨ, ਦੀਵਾਨ ਦਰਗਾਹ ਮੱਲ ਤੇ ਭਾਈ ਦਿਆਲ ਜੀ ਆਦਿ ਸ਼ਾਮਲ ਸਨ, ਨੂੰ ਬੁਲਾਇਆ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਦੇਗ ਵਰਤਾਈ ਜਾਏ। ਸਿੱਖਾਂ ਨੇ ਉਵੇਂ ਹੀ ਕੀਤਾ। ਸ਼ਾਮ ਨੂੰ ਰਹਿਰਾਸ ਦਾ ਪਾਠ ਕੀਤਾ ਗਿਆ, ਗੁਰਬਾਣੀ ਕੀਰਤਨ ਹੋਇਆ, ਅਰਦਾਸ ਉਪਰੰਤ ਦੇਗ ਵਰਤਾਈ ਗਈ, ਗਰੀਬਾਂ ਤੇ ਲੋੜਵੰਦਾਂ ਨੂੰ ਦਾਨ ਕੀਤਾ ਗਿਆ। ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਅੱਧੀ ਰਾਤ ਹੋਈ ਤੇ ਜੋਤੀ ਜੋਤ ਸਮਾ ਗਏ। ਆਪ ਜੀ ਦਾ ਸੰਸਕਾਰ ਪਿੰਡ ਪੋਗਲ ਵਿਖੇ ਜਮਨਾ ਦੇ ਕਿਨਾਰੇ ਕੀਤਾ ਗਿਆ, ਜਿੱਥੇ ਆਪ ਜੀ ਦੀ ਯਾਦ ਵਿੱਚ ਬਾਲਾ ਸਾਹਿਬ ਗੁਰੂ ਦੁਆਰਾ ਸੁਸ਼ੋਭਿਤ ਹੈ। ਆਪ ਜੀ ਦੀਆਂ ਅਸਥੀਆਂ ਪਤਾਲਪੁਰੀ ਵਿੱਚ ਜਲਵਾ ਜਲ ਪ੍ਰਵਾਹ ਕੀਤੀਆਂ ਗਈਆਂ। ਜਿਸ ਹਵੇਲੀ ਵਿੱਚ ਆਪ ਠਹਿਰੇ ਸਨ, ਉੱਥੇ ਅੱਜ ਕੱਲ੍ਹ ਬੰਗਲਾ ਸਾਹਿਬ ਸੁਸ਼ੋਭਿਤ ਹੈ। ਉਪਦੇਸ਼ ਅਤੇ ਧਰਮ ਕਾਰਜ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸੰਗਤਾਂ ਨੂੰ ਨਾਮ ਸਿਮਰਨ ਵੱਲ ਪ੍ਰੇਰਿਆ ਤੇ ਹਰ ਸਿੱਖ ਨੂੰ ਮਿਹਨਤ ਕਰਨ ਤੇ ਧਰਮ ਕਰਮ ਤੇ ਕੰਮਾਂ ਲਈ ਪ੍ਰੇਰਿਆ। ਮਾਨਸਿਕ ਰੋਗਾਂ ਨਾਲ ਪੀੜਤ ਰੋਗੀਆਂ ਨੂੰ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਉਪਦੇਸ਼ ਦਿੱਤਾ। ਜਾਤਾਂ ਪਰਤਾਂ ਨੂੰ ਸਮਾਜ ਦੇ ਕੋਹੜ ਕਿਹਾ, ਇਸ ਵਿੱਚੋਂ ਨਿਕਲਣ ਲਈ ਪ੍ਰੇਰਿਆ। ਸਿੱਖੀ ਧਰਮ ਦਾ ਪ੍ਰਚਾਰ ਕੀਤਾ, ਸਮਾਜ ਸੁਧਾਰਨ ਲਈ ਮਹੱਤਵਪੂਰਨ ਹੁਕਮਨਾਮੇ ਜਾਰੀ ਕੀਤੇ। ਉਸ ਵਕਤ ਤੰਬਾਕੂ ਦਾ ਨਸ਼ਾ ਨਵਾਂ-ਨਵਾਂ ਭਾਰਤ ਵਿੱਚ ਪ੍ਰਚਲਿਤ ਹੋਇਆ ਸੀ। ਇਸ ਨੂੰ ਵਰਤਣ ਦੀ ਮਨਾਹੀ ਕੀਤੀ ਗਈ। ਇਸ ਦੀ ਵਰਤੋਂ ਕਿਸੇ ਨੇ ਨਹੀਂ ਕਰਨੀ, ਇਹ ਹੁਕਮਨਾਮਾ ਜਾਰੀ ਕੀਤਾ। ਗੁਰੂ ਜੀ ਨੇ ਫਰਮਾਨ ਜਾਰੀ ਕੀਤਾ, ਕੁੜੀ ਮਾਰ ਨਾਲ ਨਹੀਂ ਵਰਤਣਾ, ਨਾ ਹੀ ਇਹੋ ਜਿਹੇ ਦੀ ਸੰਗਤ ਕਰਨੀ ਹੈ। ਹਰਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਔਰੰਗਜ਼ੇਬ ਹਿੰਦੁਸਤਾਨ ਦਾ ਬਾਦਸ਼ਾਹ ਬਣ ਚੁੱਕਾ ਸੀ। ਉਹਨਾਂ ਨੇ ਰਾਜਸੀ ਸ਼ਕਤੀ ਤੇ ਇਸਲਾਮ ਧਰਮ ਨੂੰ ਵਧਾਉਣ ਲਈ ਜੀਵਨ ਬਾਜੀ ਲਾ ਦਿੱਤੀ ਸੀ। ਇਸ ਸਮੇਂ ਵਿੱਚ ਅਨੇਕ ਹਿੰਦੂ ਰਾਜੇ ਜੈ ਸਿੰਘ ਤੇ ਜਸਵੰਤ ਵਰਗੇ ਲੋਕ ਗਮਨ ਕਰ ਚੁੱਕੇ ਸਨ। ਕਾਜ਼ੀਆਂ ਤੇ ਮੌਲਾਨੀਆਂ ਦੇ ਹੱਥ ਹਿੰਦੁਸਤਾਨ ਦੀ ਵਾਗਡੋਰ ਚਲੀ ਗਈ ਸੀ। ਉਹਨਾਂ ਦੇ ਅਸਰ ਰਸੂਖ ਦੇ ਕਾਰਨ ਹਿੰਦੂਆਂ ਉੱਤੇ ਜੁਰਮਾਨੇ ਤੇ ਜ਼ੁਲਮ ਹੋਣ ਲੱਗੇ। ਭਾਰੀ ਜੇਜੀਏ ਟੈਕਸ ਲਾਏ ਗਏ। ਵੱਡੇ ਵੱਡੇ ਪੰਡਤ, ਸਾਧੂ ਪੁਸਤਕਾਂ ਤੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਚੁੱਕ ਕੇ ਪਹਾੜਾਂ ਨੂੰ ਜਾ ਚੁੱਕੇ ਸਨ। ਰਾਜ ਦੀ ਮਾੜੀ ਨੀਤੀ ਕਾਰਨ ਲੋਕਾਂ ਦੀ ਅਰਥ ਵਿਵਸਥਾ ਦਸ਼ਾ ਬਹੁਤ ਭੈੜੀ ਹੋ ਗਈ ਸੀ। ਔਰੰਗਜ਼ੇਬ ਦੇ ਰਾਜ ਵਿੱਚ ਹਿੰਦੂਆਂ ਨੂੰ ਹਮੇਸ਼ਾ ਆਪਣੀ ਜਾਨ ਦੀ ਚਿੰਤਾ ਰਹਿੰਦੀ। ਨਾ ਕੋਈ ਢੰਗ ਨਾਲ ਕਾਰੋਬਾਰ ਕਰਦਾ ਸੀ, ਨਾ ਹੀ ਕੋਈ ਚੰਗੀ ਤਰ੍ਹਾਂ ਖੇਤੀ ਕਰਦਾ ਸੀ, ਨਾ ਹੀ ਕੋਈ ਹੋਰ ਕੰਮ ਕਰਦਾ ਸੀ। ਆਰਥਿਕ ਮੰਦਵਾੜਾ ਨੇ ਸਮਾਜਿਕ ਦਸ਼ਾ ਵੀ ਖਰਾਬ ਕਰ ਦਿੱਤੀ।
ਔਰੰਗਜ਼ੇਬ ਦੇ ਹਾਕਮ, ਸੂਬੇਦਾਰ ਤੇ ਹੋਰ ਅਹਿਲਕਾਰ ਆਪਣੀ ਤਾਕਤ ਦੀ ਨਜਾਇਜ਼ ਵਰਤੋਂ ਕਰਕੇ ਪਰਜਾ ਦੀ ਲੁੱਟ-ਖੋਹ ਕਰਦੇ, ਔਰਤਾਂ ਦੀ ਇੱਜ਼ਤ ਤੇ ਡਾਕਾ ਵੀ ਮਾਰਦੇ। ਅਣਖੀਲੇ ਲੋਕ ਜਾਂ ਤਾਂ ਧੀਆਂ ਨੂੰ ਮਾਰਨ ਲੱਗੇ ਜਾਂ ਛੋਟੀ ਉਮਰੇ ਹੀ ਬੱਚੀਆਂ ਦੇ ਵਿਆਹ ਕਰਨ ਲੱਗੇ। ਪਰਜਾ ਦੀ ਹਰ ਪੱਖ ਤੋਂ ਜ਼ਿੰਦਗੀ ਨਸ਼ਟ ਹੋ ਗਈ ਸੀ। ਉਹਨਾਂ ਨੇ ਹਰ ਬਿਪਤਾ ਤੇ ਗਿਰਾਵਟ ਨੂੰ ਭਗਵਾਨ ਦੀ ਇੱਛਾ ਕਰਕੇ ਸਹਿਣ ਕਰਨ ਲੱਗ ਪਏ। ਲੋਕ ਜ਼ੁਲਮ ਸਹਿ ਕੇ ਵੀ ਉਸੇ ਤਰ੍ਹਾਂ ਜੀਵਨ ਬਿਤਾਉਣ ਲੱਗੇ। ਇਹਨਾਂ ਦਿਨਾਂ ਵਿੱਚ ਸੋਲਾਂ ਸੌ ਛਿਆਹਠ ਈਸਵੀ ਵਿੱਚ ਪੱਛਮੀ ਲੋਕ ਅੰਗਰੇਜ਼ ਤੇ ਪੁਰਤਗਾਲੀ ਵਪਾਰੀਆਂ ਦੇ ਰੂਪ ਵਿੱਚ ਭਾਰਤ ਆਉਣ ਲੱਗੇ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹ ਦੱਖਣੀ ਤੇ ਪੂਰਬੀ ਬੰਦਰਗਾਹਾਂ ਨੂੰ ਮੱਲ ਬੈਠੇ ਸਨ, ਮਤਲਬ ਭਾਰਤ ਨੂੰ ਲੁੱਟਣ ਲਈ ਹੋਰ ਲੁਟੇਰੇ ਆ ਗਏ ਸਨ। ਮੁਗਲ ਹਕੂਮਤ ਦੇ ਕਰਿੰਦਿਆਂ ਨੇ ਲੋਕਾਂ ਨੂੰ ਇੰਨਾ ਡਰਾਇਆ ਸੀ ਕਿ ਜਨਤਾ ਕਦੇ ਵੀ ਮੁਗਲ ਹਕੂਮਤ ਦੇ ਵਿਰੁੱਧ ਕਦੇ ਵੀ ਆਪਣੀ ਆਵਾਜ਼ ਨਾ ਉਠਾ ਸਕਣ। ਜਨਤਾ ਦਾ ਵੀ ਸਾਰੇ ਦੁੱਖ ਝੱਲੀ ਜਾਂਦੇ ਸੀ। ਕਈ ਇਲਾਕੇ ਯੂਪੀ, ਬਿਹਾਰ ਤੇ ਉੜੀਸਾ ਆਦਿ ਤਾਂ ਸਾਰੇ ਆਦਮੀ ਘਸਿਆਰੇ ਬਣ ਗਏ ਸਨ। ਧਰਮ, ਅਣਖ, ਹਿੰਮਤ ਤੇ ਪਿਆਰ ਉਹਨਾਂ ਕੋਲੇ ਨਹੀਂ ਸੀ। ਹਰ ਪਾਸੇ ਅਨਿਆਏ, ਅਧਰਮ, ਪਾਪ ਤੇ ਜ਼ੁਲਮ ਦੀ ਕਾਲੀ ਰਾਤ ਭਾਰਤ ਦੇ ਅਸਮਾਨ ਤੇ ਛਾ ਗਈ ਸੀ। ਗੁਰੂ ਜੀ ਦਾ ਜਨਮ। ਪਟਨਾ ਸਾਹਿਬ ਸੂਬਾ ਬਿਹਾਰ ਦੀ ਰਾਜਧਾਨੀ ਹੈ। ਇਹ ਪ੍ਰਾਚੀਨ ਸਮੇਂ ਤੋਂ ਹਿੰਦੂ ਸਭਿਅਤਾ ਦਾ ਕੇਂਦਰ ਰਿਹਾ ਸੀ। ਅਕਾਲ ਪੁਰਖ ਦੇ ਹੁਕਮ ਅਨੁਸਾਰ ਮਹਾਯੋਗੀ ਤੇ ਮਹਾਨ ਤਪਸਵੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸ਼ਹਿਰ ਵਿਖੇ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ ਦੇ ਘਰ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਇਆ। ਗੁਰੂ ਜੀ ਦੇ ਜਨਮ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧਰਮ ਤੇ ਕੁਰਬਾਨੀ ਪ੍ਰਚਾਰ ਲਈ ਢਾਕਾ ਵਿਖੇ ਗਏ ਸਨ। ਪੁੱਤਰ ਜਨਮ ਦੀ ਖੁਸ਼ੀ ਤੇ ਮਾਤਾ ਗੁਜਰੀ ਜੀ ਨੂੰ ਆਨੰਦ ਦਾ ਹੁਲਾਰਾ ਲਿਆਂਦਾ ਤੇ ਉਹਨਾਂ ਦੇ ਨੈਣ ਕਮਲ ਦੇ ਫੁੱਲ ਵਾਂਗ ਖਿੜ ਕੇ ਸੁੰਦਰ ਬਾਲਕ ਦਾ ਮੂੰਹ ਦੇਖਣ ਲੱਗੇ। ਹਿਰਦਾ ਬਾਗੋ ਬਾਗ ਹੋ ਗਿਆ। ਖੁਸ਼ੀਆਂ ਦੀ ਸ਼ੀਤਲ ਹਵਾ ਤੇ ਚਾਵਾਂ ਦਾ ਪ੍ਰਕਾਸ਼ ਸਾਰੇ ਘਰ ਵਿੱਚ ਹੋ ਗਿਆ ਸੀ। ਮਾਤਾ ਨਾਨਕੀ ਜੀ ਸੁੰਦਰ ਮੁਖੜੇ ਵਾਲੇ ਪੋਤੇ ਨੂੰ ਦੇਖ-ਦੇਖ ਕੇ ਰੱਜਦੇ ਨਹੀਂ ਸਨ। ਮਾਤਾ ਨਾਨਕੀ ਜੀ ਦੀਆਂ ਅੱਖੀਆਂ ਪੱਚੀ ਛੱਬੀ ਸਾਲ ਤੋਂ ਪੋਤੇ ਦਾ ਮੁਖੜਾ ਦੇਖਣ ਦੀ ਉਡੀਕ ਕਰ ਰਹੀਆਂ ਸਨ। ਸੁੰਦਰ ਤੇ ਰੂਹਾਨੀ ਮੁਖੜੇ ਦੇ ਦਰਸ਼ਨ ਕਰਕੇ ਅੱਖਾਂ ਨਿਹਾਲ ਹੋ ਗਈਆਂ, ਹਿਰਦਾ ਸ਼ਾਂਤ ਹੋ ਗਿਆ। ਮਾਤਾ ਨਾਨਕੀ ਜੀ ਨੇ ਗਰੀਬਾਂ ਲਈ ਲੰਗਰ ਲਾ ਦਿੱਤੇ, ਪੁੰਨ ਦਾਨ ਕੀਤੇ, ਗਰੀਬਾਂ ਲੋੜੀਵੰਦਾਂ ਤੇ ਲਾਗੀਆਂ ਨੂੰ ਕੱਪੜੇ ਦਾਣੇ ਖੁੱਲੇ ਦਿਲ ਨਾਲ ਦਾਨ ਕੀਤੇ। ਜਨ ਜਨ ਦੇ ਸਾਰੇ ਹਿਰਦੇ ਗੁਣ ਗਾਉਣ ਲੱਗੇ ਤੇ ਖੁਸ਼ੀਆਂ ਮਨਾਉਣ ਲੱਗੇ। ਉਸ ਵੇਲੇ ਸਾਧੂਆਂ, ਫਕੀਰਾਂ ਤੇ ਜਗਿਆਸੂਆਂ ਦੇ ਹਿਰਦੇ ਵਿੱਚ ਸ਼ਾਂਤੀ ਆਈ। ਉਹਨਾਂ ਦੇ ਮੂੰਹ ਮੱਲੋ ਮੱਲੀ ਪਟਨਾ ਸ਼ਹਿਰ ਨੂੰ ਹੋ ਗਏ ਤੇ ਸਿਰ ਨਿਵਾ ਕੇ ਨਮਸਕਾਰਾਂ ਕਰਨ ਲੱਗੇ। ਗੱਲ ਕੀ, ਅਕਾਲ ਪੁਰਖ ਦੀ ਮਿਹਰ ਨਾਲ ਦੁਨੀਆ ਨੂੰ ਤਾਰਨ ਵਾਲਾ ਪ੍ਰਗਟ ਹੋਇਆ, ਜਿਸ ਦੀ ਮਿਹਰ ਨਾਲ ਹਿੰਦੁਸਤਾਨ ਤੇ ਦੁਨੀਆ ਦਾ ਇਤਿਹਾਸ ਹੀ ਬਦਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।